ਗੁਰਦਾਸਪੁਰ ਜ਼ਿਲ੍ਹੇ ਦੇ ਹਲਕਾ ਕਾਦੀਆਂ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੇਵਾ ਸਿੰਘ ਸੇਖਵਾਂ ਦੀ ਚੋਣ ਮੁਹਿੰਮ ਨੂੰ ਉਸ ਵੇਲੇ ਵੱਡਾ ਬਲ ਮਿਲਦਾ ਨਜ਼ਰ ਆਇਆ, ਜਦੋਂ ਕਾਂਗਰਸ ਤੋਂ ਪ੍ਰਤਾਪ Singh ਬਾਜਵਾ ਦੇ ਆਪਣੇ ਸ਼ਹਿਰ ਕਾਦੀਆਂ ਵਿੱਚੋਂ ਵੱਡਾ ਜਨਸਮੂਹ ਸੇਖਵਾਂ ਦੇ ਨਾਲ ਖੜਾ ਹੋ ਗਿਆ। ਦੂਜੇ ਪਾਸੇ ਸੇਖਵਾਂ ਨੇ Punjab ਵਿੱਚ ਅਕਾਲੀ ਦਲ ਦੀ ਸਰਕਾਰ ਬਣਨ ਦਾ ਦਾਅਵਾ ਵੀ ਕੀਤਾ ਹੈ।
ਹੜ੍ਹ ਆ ਗਿਆ ਔਰ ਜਦੋਂ ਵੀ ਹੜ੍ਹ ਆ ਜਾਂਦਾ, ਉਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਉਹ ਵੱਡੀਆਂ ਵੱਡੀਆਂ ਬਿਲਡਿੰਗਾਂ ਵੀ ਢਾਹ ਦਿੰਦਾ ਔਰ ਜੋ ਵੀ ਉਹਦੇ ਸਾਹਮਣੇ ਅੜੇ, ਉਹਨੂੰ ਪੁੱਟ ਸੁੱਟ ਕੇ ਤੇ ਆਪਣੇ ਨਾਲ ਲੈ ਜਾਂਦਾ ਆ। ਕਾਦੀਆਂ ਹਲਕੇ ਵਿੱਚ ਔਰ ਵਿਸ਼ੇਸ਼ ਕਰਕੇ ਕਾਦੀਆਂ ਸ਼ਹਿਰ ਦੇ ਵਿਕਾਸ ਕਰਕੇ ਲੋਕਾਂ ਦਾ ਹੜ੍ਹ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਆਇਆ ਆ। ਹੁਣ ਇਹ ਕਿਸੇ ਕੋਲੋਂ ਰੁਕਣ ਵਾਲਾ ਨਹੀਂ। ਉਹ ਜੇ ਕੋਈ ਆਪਣੇ ਆਪ ਹੀ ਆਖੀ ਜਾਏ ਕਿ ਮੈਂ ਜਿੱਤ ਰਿਹਾ, ਉਹ ਜਿੱਤ ਨਹੀਂ ਹੁੰਦੀ। ਜੋ ਵਿਕਾਸ ਪਿਛਲੇ ਦਸਾਂ ਸਾਲਾਂ ਵਿੱਚ Punjab ਦਾ ਹੋਇਆ, ਆਪਣੇ ਆਪ ਵਿੱਚ ਇੱਕ ਰਿਕਾਰਡ ਆ। ਸਾਡੇ ਵਿਰੋਧੀ ਵੀ ਮੰਨਦੇ ਨੇ ਕਿ ਜਿੰਨਾ ਵਿਕਾਸ ਹੋਇਆ, ਇੰਨਾ ਕਦੀ ਹੋਇਆ ਨਹੀਂ ਔਰ ਨਾ ਸ਼ਾਇਦ ਆਉਣ ਵਾਲੇ ਸਮੇਂ 'ਚ ਹੋਵੇ। ਇਸ ਕਰਕੇ ਉਸ ਵਿਕਾਸ ਦੇ ਵਜ੍ਹਾ ਕਰਕੇ ਅੱਜ ਸਾਰੇ Punjab ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਗਠਬੰਧਨ ਬਹੁਤ ਵੱਡੀ ਮੈਜੋਰਟੀ ਲੈ ਕੇ ਜਿੱਤ ਰਿਹਾ।
ਗੁਰਦਾਸਪੁਰ ਤੋਂ ਭੋਪਾਲ Singh ਦੀ report, Jagat Sewak web T V.
Audio Jungle.